ਲਓ, ਨਹੀਂ ਅਸੀਂ ਅੰਦਰ ਵੱਲ ਕੂਚ ਕਰਨੀ ਹੈ। ਇਹ ਕੋਈ ਡਰਾਮੇਬਾਜ਼ੀ ਵਾਲਾ ਕੰਮ ਨਹੀਂ ਕਿ ਪੁਤਲਾ ਫੂਕਿਆ ਬਾਕੀ। ਅਸੀਂ ਈਓ ਤੋਂ ਆਪਣੇ ਧੂਰੀ ਦੇ ਮੁੱਦੇ ਦੇ ਜਵਾਬ ਲੈਣੇ ਹੈ। ਤੁਹਾਨੂੰ ਪੰਜ ਮਿੰਟ ਦਿੱਤੇ। ਈਓ ਧੂਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਓ ਧੂਰੀ ਸ਼ਰਮ ਕਰੋ, ਈਓ ਧੂਰੀ ਸ਼ਰਮ ਕਰੋ,
ਈਓ ਧੂਰੀ ਹੋਏ ਹੋਏ।
ਈਓ ਨੇ ਸਾਡਾ ਸ਼ਹਿਰ ਤਪਾ ਰੱਖਿਆ। ਈਓ ਜਿਹੜਾ ਹੁੰਦਾ ਨਾ, ਧੂਰੀ ਦਾ ਮਾਈਵਾਲ ਹੁੰਦਾ, ਸ਼ਹਿਰ ਦਾ ਮਾਈਵਾਲ ਹੁੰਦਾ, ਪਰ ਇਸ ਬੰਦੇ ਨੇ ਸਾਡੇ ਸਾਰੇ ਸ਼ਹਿਰ ਦੇ ਲੋਕ ਨਿਰਾਸ਼ ਕਰ ਦਿੱਤੇ ਹੈ, ਕਿਉਂਕਿ ਜਦੋਂ ਦਾ ਇਹ ਬਦਨਸੀਬ ਸਾਡੇ ਧੂਰੀ 'ਚ ਪੈਰ ਧਰਿਆ, ਉਦੋਂ ਦੇ ਸਾਡੇ ਲੋਕਾਂ ਦੇ ਕੰਮ ਹੋਣੇ ਰੁਕੇ ਹੈ। ਮੈਂ ਜਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਇਹਨੂੰ ਘਿਰਾਓ ਕੀਤਾ ਨਾ ਇਹਦਾ, ਆ ਬਸੰਤ ਕਲੋਨੀ ਤੋਂ ਤੁਹਾਡੇ ਸਾਹਮਣੇ ਉਹਨਾਂ ਦੇ ਵਸਿੰਦੇ ਖੜੇ ਆ ਉਰੇ ਉਹ ਵਾਰਡ ਦੇ, ਉਹ ਲੋਕਾਂ ਨੇ ਆਪਣੀ ਮੰਗਾਂ ਰੱਖੀਆਂ ਕਿ ਇਹਨਾਂ ਦੇ ਘਰਾਂ ਵਿੱਚ ਇਹਨਾਂ ਪਾਣੀ ਖੜਾ, ਹਰ ਘਰ ਦੇ ਵਿੱਚ ਡੇਂਗੂ ਦੇ ਇੱਕ ਇੱਕ ਦੋ ਦੋ
ਮੇਰੀ ਆਪਦੀ ਮਾਤਾ ਖੜੀ ਹੈ ਜੀ ਬਿਮਾਰ।
ਇਹ ਲੋਕਾਂ ਨੇ ਇੰਨੀ ਵਾਰ ਉਰੇ ਆ ਕੇ ਆਪਣੀ ਆਵਾਜ਼ ਰੱਖੀ, ਸਿੱਧੇ ਤੌਰ ਤੇ ਆਏ ਉਰੇ ਆਪਣੀ ਮੰਗ ਰੱਖੀ, ਪਰ ਇਸ ਬੰਦਿਆਂ ਨੇ ਕੋਈ ਵੀ ਗੱਲ ਨਹੀਂ ਉਹਨਾਂ ਦੀ ਅਣਗੌਲੀ ਕਰੀ ਹਮੇਸ਼ਾ। ਅੱਜ ਇਸ ਕਰਕੇ ਅਸੀਂ ਆਪਣੀ ਮੰਗਾਂ ਨੂੰ ਲੈ ਕੇ, ਆਪਣੇ ਸ਼ਹਿਰ ਦੇ ਮੁੱਦਿਆਂ ਨੂੰ ਲੈ ਕੇ ਉਹਦਾ ਘਿਰਾਓ ਕੀਤਾ ਤੇ ਇਹਨੂੰ ਐਸਡੀਐਮ ਸਾਹਿਬ ਉਰੇ ਆਏ, ਦੋ ਹਫ਼ਤੇ ਦਾ ਸਾਨੂੰ ਟਾਈਮ ਦਿੱਤਾ ਵੀ ਅਗਰ ਇਹ ਈਓ ਉਰੇ ਬਦਲੀ ਨਹੀਂ ਕੀਤੀ ਗਈ ਜਾਂ ਇਹ ਸਾਤੋਂ ਨਹੀਂ ਮਾਫੀ ਮੰਗਦਾ ਜਾਂ ਨਹੀਂ ਇਹਨਾਂ ਦੇ ਮਹੱਲੇ 'ਚ ਜਾ ਕੇ ਉਹ ਆਪ ਪਾਣੀ ਕੱਢਦਾ, ਤਾਂ ਅਸੀਂ ਉਰੇ ਆ ਕੇ ਭੁੱਖ ਹੜਤਾਲ ਤੇ ਸਾਰੇ ਲੋਕ ਬੈਠਾਂਗੇ।
ਇੱਕ ਪੈਨਸ਼ਨਾਂ ਦੀ ਗੱਲ ਕੀਤੀ ਤੁਸੀਂ।
ਪੈਨਸ਼ਨਾਂ ਦੀ ਗੱਲ ਬਾਈ ਜੀ, ਇਸ ਈਓ ਨੇ ਅਸੀਂ ਦੋ ਤਿੰਨ ਵਾਰ ਫਾਰਮ ਭੇਜਿਆ, ਇਹਨੇ ਉਸ ਚੀਜ਼ ਲਈ ਪੈਸੇ ਮੰਗੇ ਸਾਡੇ ਬੰਦਿਆਂ ਤੋਂ। ਇਦਾਂ ਦਾ ਕਰਪਟਡ ਬੰਦਾ ਇਹ। ਤਾਂ ਐਸਡੀਐਮ ਸਾਹਿਬ ਨੂੰ ਕਿਹਾ ਹੈ ਵੀ ਇਹਨੂੰ ਉਰੋਂ ਚੱਲਦਾ ਕਰੋ, ਨਹੀਂ ਤਾਂ ਇਹਦਾ ਜੁੱਲੀ ਬਿਸਤਰਾ ਅਸੀਂ ਬੰਨ੍ਹ ਕੇ ਉਰੋਂ ਭਜਾਣਾ ਇਹਨੂੰ, ਉਰੇ ਅਸੀਂ ਨਹੀਂ ਰੱਖਣਾ।
ਤੁਹਾਡੇ ਪੋਸਟਰਾਂ ਦੀ ਗੱਲ ਕੀਤੀ ਸੀਗੀ।
ਬਾਈ ਜੀ, ਮੈਂ ਮੁੱਦੇ ਚੱਕਦਾ ਕਿਉਂਕਿ ਮੈਂ ਲੋਕਾਂ 'ਚ ਰਹਿੰਦਾ, ਮੈਂ ਧੂਰੀ ਦਾ। ਬਾਕੀ ਸਾਰੇ ਜਿਹੜੇ ਨੁਮਾਇੰਦੇ ਧੂਰੀ ਤੋਂ, ਚਾਹੇ ਉਹ ਹੁਣ ਮੌਜੂਦਾ ਪਾਵਰ 'ਚ ਨੇ ਚਾਹੇ ਉਹ ਪਹਿਲਾਂ ਨੇ, ਉਹ ਕਿਸੇ ਨੂੰ ਨਹੀਂ ਦਿਆਉਂਦੇ ਕਿੱਥੇ ਨੇ, ਉਹਨਾਂ ਨੂੰ ਧੂਰੀ ਨਾਲ ਕੋਈ ਤਾਲੁਕਾਤ ਨਹੀਂ। ਮੈਂ ਰਹਿਣਾ, ਮੈਨੂੰ ਪਤਾ ਹੈ ਉਰੇ ਜੰਪਲ ਹੋਣ ਦੇ ਨਾਤੇ ਕਿ ਉਰੇ ਕਿਹੜੇ ਮੁੱਦੇ ਹੈ। ਜਦ ਜਦ ਮੈਂ ਮੁੱਦੇ ਚੱਕਦਾ ਰਹਿਣਾ, ਈਓ ਮੇਰੇ ਪੋਸਟਰ ਪਾੜਦਾ ਰਹਿੰਦਾ, ਕਿਉਂਕਿ ਈਓ ਦੇ ਪੋਸਟਰ ਪਾੜਨ ਨਾਲ ਮੈਂ ਛੋਟਾ ਨਹੀਂ ਹੁੰਦਾ। ਮੇਰੀ ਜਿਹੜੀ ਇੱਜ਼ਤ ਤੇ ਤਸਵੀਰ ਹੈ ਉਹ ਲੋਕਾਂ ਦੇ ਦਿਲਾਂ 'ਚ ਵਸੀ ਹੋਈ ਹੈ। ਇਹ ਡਰਾਮੇਬਾਜ਼ੀ ਕਰਕੇ ਇਹ ਮੈਨੂੰ ਛੋਟਾ ਨਹੀਂ ਕਰ ਸਕਦੇ। ਮੈਨੂੰ ਪਤਾ ਵੀ ਇਹਦੇ ਪਿੱਛੇ ਕਿਹਦਾ ਹੱਥ ਹੈ, ਕਿਹੜੀ ਸਰਕਾਰ ਚਾਹੁੰਦੀ ਹੈ ਕਿ ਸ਼ੁਭੀ ਉਰੋਂ ਉੱਠੇ ਨਾ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਜਿੰਨਾ ਜ਼ੋਰ ਮੈਨੂੰ ਦੱਬਣ ਨੂੰ ਲਾਉਣਗੇ, ਪ੍ਰਮਾਤਮਾ ਉਨੀ ਮੇਰੀ ਚੜ੍ਹਾਈ ਕਰੂ ਤੇ ਉਹਨਾਂ ਮੈਂ ਅੱਗੇ ਲੋਕਾਂ ਦੇ ਮਸਲੇ ਉਠਾਉਂਦਾ ਰਵਾਂਗਾ।
ਬਸੰਤ ਕਲੋਨੀ ਵਾਰਡ ਨੰਬਰ ਇੱਕ, ਭਜਨ ਕੌਰ ਮੇਰਾ ਨਾਮ ਹੈ।
ਕੀ ਮਸਲਾ ਕੀ ਆ?
ਪਾਣੀ ਦਾ ਮਸਲਾ ਹੱਲ ਹੈ। ਬਹੁਤ ਪੱਤਰਕਾਰ ਗਏ ਨੇ ਉੱਥੇ, ਜਾ ਕੇ ਖਬਰਾਂ ਕਰਕੇ ਮੁੜ ਆਉਂਦੇ ਨੇ, ਸਾਡਾ ਕੋਈ ਹੱਲ ਨਹੀਂ ਕਰਦਾ। ਅਸੀਂ ਲੇਡੀਜ਼ ਇੰਨੇ ਔਖੇ ਆ, ਆਪਦੀ ਆਪ ਆਤਮ ਹੱਤਿਆ ਕਰਨ ਨੂੰ ਤਿਆਰ ਆ ਅਸੀਂ। ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਕਰ ਸਕਣਾ। ਇਹ ਨਹੀਂ ਪਤਾ ਸਾਡੀਆਂ ਉੱਥੇ ਕਿੰਨੀਆਂ ਮੌਤਾਂ ਹੋਣਗੀਆਂ, ਕਿਹੜਾ ਕਿਹੜਾ ਉੱਥੇ ਸਾਡੀ ਅਰਥੀਆਂ ਚੱਕੂਗਾ।
ਤੁਸੀਂ ਪੰਜਾਹ ਵਾਰ ਕਹਿਤਾ ਜੀ, ਕੋਈ
ਈਓ
ਈਓ ਨੂੰ ਈਓ ਨੂੰ ਅਸੀਂ ਅੱਜ
ਬਹੁਤ ਜ਼ਿਆਦਾ ਬੇਨਤੀਆਂ ਕਰੀਆਂ ਨੇ ਈਓ ਨੂੰ।
ਇੱਕ ਬੁਰਾ ਹਾਲ ਹੈ,
ਬੁਰਾ ਹਾਲ ਆ, ਕੋਈ ਐਮਸੀ ਦੀ ਨਹੀਂ ਸੁਣਦਾ, ਕੋਈ ਕਿਸੇ ਦੀ ਹੋਰ ਨਹੀਂ ਸੁਣਦਾ।
ਮੈਂ ਰੋਜ਼ ਬੇਨਤੀ ਕਰਦਾ ਮੌਜੂਦਾ ਐਮਸੀ ਇੱਕ ਮਿੰਟ।
ਹਾਂ, ਕੋਈ
ਇਸ ਬਾਰੇ ਤੁਸੀਂ ਈਓ ਨੂੰ ਮਿਲੇ ਸੀਗੇ?
ਬਹੁਤ ਵਾਰੀ ਮਿਲਿਆ ਇੰਸਪੈਕਟਰ ਨੂੰ, ਈਓ ਸਾਹਿਬ ਨੂੰ ਬਹੁਤ ਜ਼ਿਆਦਾ ਮਿਲਿਆਂਗੇ, ਪਰ ਸਾਡਾ ਕਿਸੇ ਨੇ ਵੀ ਮਸਲਾ ਹੱਲ ਨਹੀਂ ਕੀਤਾ। ਵੋਟਾਂ ਵਾਲੇ ਜਾਂਦੇ ਨੇ, ਵੋਟਾਂ ਲੈ ਕੇ ਮੁੜੇ ਆਉਂਦੇ ਨੇ, ਲੱਕੜ ਦਾ ਮੁੰਡਾ ਦੇ ਆਉਂਦੇ ਨੇ, ਨਾ ਉਹਨੇ ਰੋਣਾ ਨਾ ਉਹਨੇ ਮੂਤਣਾ, ਕੋਈ ਨਹੀਂ ਸਾਡਾ ਮਸਲਾ ਹੱਲ ਕਰਦਾ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਅਗਲਾ ਸੰਘਰਸ਼ ਅਸੀਂ ਲਿਖ ਕੇ ਲਾਵਾਂਗੇ ਬੋਰਡ ਵੀ ਸਾਡਾ ਕੋਈ ਇੱਥੇ ਵੋਟਾਂ ਦਾ ਹੱਕਦਾਰ ਨਹੀਂ ਹੈਗਾ, ਵੋਟ ਕਿਸੇ ਨੂੰ ਨਹੀਂ ਪਾਵਾਂਗੇ, ਸਾਡਾ ਕਿਸੇ ਨਾਲ ਕੋਈ ਸਮਝੌਤਾ ਨਹੀਂ ਹੈਗਾ।
ਬਾਈਕਾਟ ਕਰਾਂਗੇ, ਬਾਈਕਾਟ ਕਰਾਂਗੇ।
ਬਾਈਕਾਟ ਕਰਾਂਗੇ ਅਸੀਂ, ਠੀਕ ਹੈ, ਅਸੀਂ ਇੰਨਾ ਹੀ ਕਹਿੰਦੇ।
ਸਾਡੇ ਪੂਰੇ ਵਾਰਡ ਦਾ ਬੁਰਾ ਹਾਲ ਹੈ ਜੀ, ਇੱਕ ਨੰਬਰ ਵਾਰਡ ਦਾ।
ਸਭ ਦਾ
ਅਸੀਂ ਮੌਕੇ ਤੇ ਮੌਜੂਦਾ ਐਮਸੀ ਆ, ਸਾਡੀ ਕੋਈ ਸੁਣਵਾਈ ਨਹੀਂ, ਨਾ ਕੋਈ ਐਮਸੀਆਂ ਦੀ ਨਾ ਕੋਈ ਪ੍ਰਧਾਨ ਦੀ।
ਇੱਕ ਇੱਕ ਮਿੰਟ ਵੀਰੇ, ਇੱਕ ਇੱਕ ਮਿੰਟ, ਇੱਕ ਮਿੰਟ।
ਹਾਂਜੀ, ਜਿਉਣ ਸਿੰਘ ਆ, ਮੇਰੇ ਘਰ ਦੇ ਐਮਸੀ ਨੇ ਬਲਜੀਤ ਕੌਰ, ਇੱਕ ਨੰਬਰ ਵਾਰਡ ਦੇ ਐਮਸੀ ਆ ਮੌਜੂਦਾ।
ਕੀ ਨਾਮ ਆ ਤੁਹਾਡਾ ਜੀ? ਕਿਹੜੇ ਵਾਰਡ ਦੇ ਸੀ? ਕੀ ਮਾਮਲਾ ਕੀ ਹੈ?
ਸਾਡਾ ਵਾਰਡ 'ਚ ਹੀ ਬੁਰਾ ਹਾਲ ਆ ਜੀ, ਪਾਣੀ ਦਾ ਨਿਕਾਸੀ, ਲੋਕਾਂ ਦੇ ਅੰਦਰ ਪਾਣੀ ਵੜਿਆ ਪਿਆ, ਕਿਸੇ ਏਰੀਏ 'ਚ ਪੀਣ ਵਾਲਾ ਪਾਣੀ ਨਹੀਂ, ਕਿਸੇ 'ਚ ਪਾਣੀ ਆ ਗਿਆ ਤਾਂ ਉੱਥੇ ਲੋਕ ਬਿਮਾਰ ਹੋ ਹੋ ਬੁਰਾ ਹਾਲ ਹੋਇਆ ਪਿਆ, ਹਸਪਤਾਲਾਂ 'ਚ ਹਸਪਤਾਲ ਭਰੇ ਪਏ ਨੇ, ਗੋਡੇ ਗੋਡੇ ਤੋਂ ਪਾਣੀ ਉਤਰਿਆ, ਕੋਈ ਸਾਧਨ ਨਹੀਂ, ਨਾ ਕੋਈ ਈਓ ਸੁਣਦਾ, ਨਾ ਪ੍ਰਧਾਨ ਸੁਣਦਾ, ਨਾ ਕੋਈ ਸਾਡੀ ਸਰਕਾਰ ਸੁਣਦੀ ਹੈ।
ਬਸੰਤ ਕਲੋਨੀ ਵਾਰਡ ਨੰਬਰ ਇੱਕ, ਸਾਡਾ ਕੋਈ ਕੰਮ ਨਹੀਂ ਹੋ ਰਿਹਾ, ਸਾਡੇ ਪਾਣੀ ਗੋਡੇ ਗੋਡੇ ਖੜਾ ਗਾ। ਈਓ ਦੀ ਅਸੀਂ ਇੰਨੀ ਵਾਰ ਇਹਦੀ ਮਿੰਨਤ ਕਰ ਲਈ ਵੀ ਸਾਡਾ ਪਾਣੀ ਦਾ ਕੋਈ ਹੱਲ ਕਰ ਦੇ। ਕਹਿੰਦਾ ਜੀ ਮੇਰੇ ਕੋਲ ਕੀ ਕੀ ਹੱਲ ਹੈਗਾ, ਮੇਰੇ ਕੋਲ ਕੋਈ ਹੱਲ ਨਹੀਂ ਹੈਗਾ। ਕਹਿੰਦਾ ਲੱਕੜ ਦਾ ਮੁੰਡਾ ਦੇ ਦਿੰਦੇ ਨੇ, ਕਮੇਟੀ ਵਾਲੇ ਟੈਂਕਰ ਭੇਜ ਦਿੰਦੇ ਆ ਜੀ, ਆ ਗਿਆ ਜੀ, ਘੰਟੇ ਨੂੰ ਆ ਗਿਆ ਜੀ, ਦੋ ਨੂੰ ਆ ਗਿਆ, ਕੋਈ ਹੱਲ ਨਹੀਂ।
ਦੇਖੋ, ਜਿੱਥੇ ਤੱਕ ਇਹ ਦੋ ਅਲੱਗ-ਅਲੱਗ ਤੁਹਾਨੂੰ ਮਸਲੇ ਦੱਸੇ ਵੀ ਇੱਕ ਤਾਂ ਬੁਢਾਪਾ ਪੈਨਸ਼ਨ ਚੋਂ ਇੱਥੇ ਕਰਪਸ਼ਨ ਹੋਣੀ ਤੇ ਜਾਂ ਫਿਰ ਸ਼ੁਭੀ ਜੀ ਦੇ ਪੋਸਟਰ ਜਿਹੜੇ ਹੈਗੇ ਨੇ ਜਾਂ ਕੋਈ ਫਲੈਕਸਿਸ ਵਗੈਰਾ ਲੱਗੀਆਂ ਉਹਨਾਂ ਨੂੰ ਉਤਰਵਾਉਣ ਦਾ ਮਸਲਾ, ਇਹ ਦੋਨਾਂ ਬਾਰੇ ਮੈਂ ਇਹ ਕਹਿਣਾ ਚਾਹੂੰਗਾ ਕਿ ਜਿੱਥੇ ਤੱਕ ਤਾਂ ਕਰਪਸ਼ਨ ਦਾ ਸਵਾਲ ਹੈਗਾ, ਉਹ ਖੈਰ ਮੈਨੂੰ ਹੁਣ ਤਕਰੀਬਨ ਛੇ ਮਹੀਨੇ ਹੋ ਚੁੱਕੇ ਉਰੇ, ਛੇ ਮਹੀਨੇ ਮੈਂ ਪਿਛਲੇ ਸਾਲ ਵੀ ਲਗਾ ਕੇ ਗਿਆ ਸੀ। ਇਹਦੇ ਬਾਰੇ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੂੰਗਾ। ਸ਼ਰਾਸ਼ਰ ਰਾਜਨੀਤੀ ਨਾਲ ਪ੍ਰੇਰਿਤ ਤੇ ਝੂਠੀਆਂ ਗੱਲਾਂ ਹੈਗੀਆਂ ਇਹ, ਇਹਦੇ ਵਿੱਚ ਕੋਈ ਵਜ਼ਨ ਨਹੀਂ ਹੈ, ਇਸ ਤੋਂ ਜ਼ਿਆਦਾ ਨਾ ਕਹਿਣ ਦੀ ਲੋੜ ਹੈ। ਦੂਸਰੀ ਗੱਲ ਰਹੀ ਪੋਸਟਰ ਜਾਂ ਫਿਰ ਫਲੈਕਸਿਸ ਜਿਹੜੀਆਂ ਲੱਗੀਆਂ ਉਹਨੂੰ ਉਤਰਵਾਉਣ ਦੀ ਗੱਲ, ਆਪਣੇ ਇੱਥੇ ਕਿਉਂਕਿ ਸ਼ਹਿਰ ਦੇ ਵਿੱਚ ਐਡਵਰਟਾਈਜ਼ਮੈਂਟ ਟੈਕਸ ਦਾ ਫਿਲਹਾਲ ਠੇਕਾ ਨਹੀਂ ਹੋਇਆ ਹੋਇਆ, ਕਾਫੀ ਲੋਕਾਂ ਵੱਲੋਂ ਸਮੇਂ-ਸਮੇਂ 'ਤੇ ਕਮਰਸ਼ੀਅਲ ਵੀ, ਪੋਲੀਟੀਕਲ ਵੀ ਫਲੈਕਸਿਸ ਜਗ੍ਹਾ ਜਗ੍ਹਾ ਦੇ ਉੱਪਰ ਜਿੱਥੇ ਵੀ ਕਿਤੇ ਸਪੇਸ ਮਿਲਦਾ ਹੈ, ਖੰਭਿਆਂ ਦੇ ਉੱਪਰ, ਬਿਜਲੀ ਦੇ ਜਾਂ ਫਿਰ ਜਿੱਥੇ ਹੋਰਡਿੰਗ ਲਗਾ ਕੇ ਸਰਕਾਰੀ ਥਾਵਾਂ ਦੇ ਉੱਪਰ ਲਗਾ ਦਿੱਤੀਆਂ ਜਾਂਦੀਆਂ ਨੇ। ਅਸ ਕਮੇਟੀ ਵੱਲੋਂ ਸਮੇਂ-ਸਮੇਂ 'ਤੇ ਇਹ ਆਪਣੀ ਮੈਨ ਪਾਵਰ ਅਤੇ ਅਵੇਲੇਬਿਲਿਟੀ ਆਫ ਟਾਈਮ ਦੇ ਹਿਸਾਬ ਨਾਲ ਉਹਨਾਂ ਨੂੰ ਉਤਰਵਾਇਆ ਜਾਂਦਾ ਹੈ।
ਤੇ ਇਸੇ ਮੁਹਿੰਮ ਦੇ ਦੌਰਾਨ ਹੋ ਸਕਦਾ ਹੈ ਕਿ ਇਹਨਾਂ ਦੀਆਂ ਵੀ ਫਲੈਕਸਾਂ ਵਿੱਚੋਂ ਉਤਰੀਆਂ ਹੋਣ, ਇਹਨੂੰ ਨਕਾਰਿਆ ਨਹੀਂ ਜਾ ਸਕਦਾ। ਤੇ ਐਸੀ ਕੋਈ ਫਲੈਕਸ ਨਹੀਂ ਉਤਾਰੀ ਕਿ ਜਿਹਦੀ ਪਰਮਿਸ਼ਨ ਲਈ ਹੋਵੇ ਇਹਨਾਂ ਨੇ, ਕਿਸੇ ਨੇ ਵੀ ਕਿਸੇ ਨੇ ਵੀ ਅੱਜ ਤੱਕ ਕਦੇ ਪਰਮਿਸ਼ਨ ਲਈ ਹੋਵੇ ਔਰ ਅਸੀਂ ਫਿਰ ਵੀ ਉਤਾਰ ਦਿੱਤੀ ਹੋਵੇ, ਜਾਂ ਪਰਮਿਸ਼ਨ ਅਪਲਾਈ ਕੀਤੀ ਹੈ ਅਸੀਂ ਉਹਨਾਂ ਨੂੰ ਡਿਕਲਾਈਨ ਕੀਤਾ ਹੋਵੇ, ਨਾ ਕੀਤੀ ਹੋਵੇ, ਐਸਾ ਕੋਈ ਕੇਸ ਨਹੀਂ ਹੈ। ਅਨਆਥੋਰਾਈਜ਼ਡ ਲੱਗੀਆਂ ਹੋਈਆਂ ਫਲੈਕਸਾਂ ਨੂੰ ਵੀ ਜੇ ਉਤਰਾਣਾ ਗਲਤੀ ਹੈ ਤਾਂ ਇਹ ਨਹੀਂ ਹੋ ਸਕਦਾ, ਕਿਉਂਕਿ ਇਹ ਸਾਡੀ ਜ਼ਿੰਮੇਵਾਰੀ ਦਾ ਪਾਰਟ ਹੈ। ਇਹ ਇੰਡੀਵਿਜੂਅਲੀ ਅਸੀਂ ਆਇਡੈਂਟੀਫਾਈ ਕਰਕੇ ਐਵੇਂ ਨਹੀਂ ਉਤਰਵਾਉਂਦੇ ਕਦੇ ਕਿ ਕਿਸੇ ਇੱਕ ਸਪੈਸੀਫਿਕ ਬੰਦੇ ਦੀਆਂ ਜਾਂ ਸਪੈਸੀਫਿਕ ਗਰੁੱਪ ਦੀਆਂ ਜਾਂ ਸਪੈਸੀਫਿਕ ਕਮਰਸ਼ੀਅਲ ਅਦਾਰੇ ਦੀਆਂ ਉਤਾਰੀਆਂ ਜਾਣ ਤੇ ਦੂਸਰੇ ਸਪੈਸੀਫਿਕ ਕਮਰਸ਼ੀਅਲ ਅਦਾਰੇ ਦੀਆਂ ਰੱਖੀਆਂ ਜਾਣ। ਇਸ ਤਰੀਕੇ ਦਾ ਭੇਦਭਾਵ ਵਾਲਾ ਨਹੀਂ ਹੁੰਦਾ। ਕਦੇ ਇੱਕ ਇੱਕ ਰਸਤਾ ਚੁਣ ਲਿੱਤਾ ਜਾਂਦਾ ਹੈ, ਇੱਕ ਬਾਜ਼ਾਰ ਚੁਣ ਲਿੱਤਾ ਜਾਂਦਾ ਹੈ ਕਿ ਉਸ ਬਾਜ਼ਾਰ ਦੇ ਵਿੱਚੋਂ ਅੱਜ ਉਤਰਵਾ ਦਿਓ ਆਪਣੀ ਮੈਨ ਪਾਵਰ ਨੂੰ ਦੇਖਦੇ ਹੋਏ, ਉਹਦੇ ਵਿੱਚ ਫਿਰ ਜਿੰਨੀਆਂ ਵੀ ਆ ਜਾਂਦੀਆਂ ਨੇ ਉਹ ਸਾਰੀਆਂ ਹੀ ਉਤਰ ਜਾਂਦੀਆਂ ਨੇ।
ਈਓ ਸਾਹਿਬ, ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੀਆਂ ਜਿੰਨੇ ਵੀ ਉਹਨਾਂ ਦੀਆਂ ਉਹਨਾਂ ਦੀ ਫਲੈਕਸ ਆਲਰੇਡੀ ਬਾਜ਼ਾਰ ਲੱਗੀਆਂ ਹੋਈਆਂ ਨੇ, ਖੰਭਿਆਂ 'ਤੇ ਵੀ ਲੱਗੀਆਂ ਹੋਈਆਂ ਨੇ।
ਤੁਸੀਂ ਇਹ ਗੱਲ ਜੋ ਕਹਿ ਰਹੇ ਹੈਗੇ ਹੋ, ਮੈਂ ਪਹਿਲਾਂ ਇਸ ਬਾਰੇ ਬੇਨਤੀ ਕੀਤੀ ਹੈ ਕਿ ਜਦੋਂ ਵੀ ਕਮੇਟੀ ਵੱਲੋਂ ਕੋਈ ਇਸ ਤਰੀਕੇ ਦੀ ਮੁਹਿੰਮ ਚਲਾਈ ਜਾਂਦੀ ਹੈ, ਜਿਹੜੇ ਬਾਜ਼ਾਰ ਚਲਾਈ ਜਾਂਦੀ ਹੈ ਉਸ ਬਾਜ਼ਾਰ 'ਚ ਮੁਕੰਮਲ ਉਤਰਵਾ ਦਿੱਤੀਆਂ ਜਾਂਦੀਆਂ ਨੇ, ਸਿਵਾਏ ਕਿ ਉਹ ਜਿਹੜੀ ਕਿ ਡੀ ਪੀ ਆਰ ਓ ਵੱਲੋਂ ਲਗਵਾਈਆਂ ਗਈਆਂ ਹੋਣ ਜਾਂ ਫਿਰ ਜਿਨ੍ਹਾਂ ਦੀ ਅਥੋਰਾਈਜੇਸ਼ਨ ਲਿੱਤੀ ਗਈ ਹੋਵੇ। ਜਿਸ ਬਾਜ਼ਾਰ ਦੇ ਉੱਪਰ ਰੂਟ ਸਾਡਾ ਗਿਆ, ਸਾਡੀ ਮੁਹਿੰਮ ਚੱਲੀ ਹੈ, ਉਸ ਬਾਜ਼ਾਰ ਦੇ ਵਿੱਚੋਂ ਅਸੀਂ ਜੇ ਇੱਕ ਸਪੈਸੀਫਿਕ ਗਰੁੱਪ ਦੀ ਜਾਂ ਇੱਕ ਸਪੈਸੀਫਿਕ ਉਤਰਵਾਈਆਂ ਹੋਣ ਕਿਸੇ ਬੰਦੇ ਦੀਆਂ, ਐਸਾ ਕੋਈ ਕੇਸ ਨਹੀਂ ਹੈ। ਹਾਂ, ਜਿੱਥੇ ਨਹੀਂ ਉਤਰਵਾਈਆਂ ਤਾਂ ਉੱਥੇ ਮਿਕਸ ਹੀ ਹੋਣਗੀਆਂ। ਅੱਜ ਵੀ ਜਿੱਥੇ ਨਹੀਂ ਉਤਰਵਾਈਆਂ ਤਾਂ ਉਹ ਕਿਸੇ ਦੀਆਂ ਨਹੀਂ ਉਤਰਵਾਈਆਂ ਹੋਣਗੀਆਂ, ਕਿਉਂਕਿ as per the availability of time ਉਸ ਬਾਜ਼ਾਰ ਦਾ ਹਾਲੇ ਦੌਰਾ ਹੀ ਨਹੀਂ ਲੱਗਿਆ, ਉਸ ਬਾਜ਼ਾਰ ਦੇ ਵਿੱਚ ਹਾਲੇ ਮੁਹਿੰਮ ਹੀ ਨਹੀਂ ਬਣੀ।
ਸ਼ੁਭਮ ਸ਼ਰਮਾ ਸ਼ੁਭੀ ਦਾ ਕਹਿਣਾ ਹੈ ਕਿ ਸਿਰਫ ਤੁਸੀਂ ਉਹਨਾਂ ਨੂੰ ਕਿਹਾ ਹੈ ਵੀ ਸਿਰਫ ਇਕੱਲੇ ਸ਼ੁਭੀ ਦੀਆਂ ਹੀ ਲਾਉਣੀਆਂ ਨੇ, ਜੋ ਕਿ ਉਹਨਾਂ ਨੇ ਆਡੀਓ ਸੁਣਾਈ ਹੈ।
ਇੱਕ ਆਡੀਓ ਸੁਣਾਈ ਉਹਨਾਂ ਨੇ।
ਉਹ 'ਚ ਸਿਰਫ ਤੁਹਾਡੇ ਹੀ ਮੁਲਾਜ਼ਮ ਨੇ ਕਿਹਾ ਹੈ ਵੀ ਈਓ ਸਾਹਿਬ ਨੇ ਕਿਹਾ ਹੈ ਸਿਰਫ ਸ਼ੁਭੀ ਦੀਆਂ ਲਾਉਣੀਆਂ ਨੇ, ਉਹ ਕਿਉਂ?
ਅਜਿਹੀ
ਉਹ ਕਹਿੰਦੇ ਵੀ ਮੇਰੇ ਨਾਲ ਪੱਖਪਾਤ ਕਿਉਂ ਕੀਤਾ ਜਾਂਦਾ, ਕੀ ਇੱਕ ਮਾਮਲਾ ਕਾਰਨ ਹੈ?
ਅਜਿਹੀ ਕੋਈ ਇੰਸਟਰਕਸ਼ਨ ਸਾਡੇ ਦਫ਼ਤਰ ਵੱਲੋਂ ਜਾਰੀ ਬਿਲਕੁਲ ਨਹੀਂ ਹੋਈ ਹੋਈ। ਇਹ ਹੋ ਸਕਦਾ ਹੈ ਕਿ ਜਿਹੜੇ ਇਲਾਕੇ ਦੇ ਵਿੱਚੋਂ ਉਤਰਵਾਈਆਂ ਗਈਆਂ ਹੋਣ ਉੱਥੇ ਲੱਗੀਆਂ ਹੀ ਇਕੱਲੀਆਂ ਇਹਨਾਂ ਦੀਆਂ ਹੋਣ, ਇਹ ਪੋਸੀਬਿਲਿਟੀਜ਼ ਕਈ ਵਾਰੀ ਹੋ ਜਾਂਦੀਆਂ ਨੇ। ਹੁਣ ਜੇ ਮੰਨ ਲਓ ਫਲਾਈਓਵਰ ਦੇ ਉੱਪਰ ਕਈ ਵਾਰੀ ਜੇ ਕਿਸੇ ਹੋਰ ਦੀ ਹੈ ਹੀ ਨਹੀਂ ਯਾਰ, ਫਲਾਈਓਵਰ ਦੇ ਚੱਕਰ ਰੂਟ ਚੱਲ ਰਿਹਾ, ਮੁਹਿੰਮ ਚੱਲ ਰਹੀ ਹੈ, ਜੇ ਹੋਰ ਕਿਸੇ ਪਾਰਟੀ ਦੀ ਹੈ ਹੀ ਨਹੀਂ ਤਾਂ ਉਹ ਉੱਥੇ ਇੱਕੋ ਦੀਆਂ ਤਾਂ ਉੱਥੇ ਇੱਕੋ ਦੀਆਂ ਹੀ ਉਤਰਨਗੀਆਂ ਉਹ। ਜੇ ਜੇ ਮਿਕਸ ਹੁੰਦੀਆਂ ਨੇ ਤਾਂ ਮਿਕਸ ਉਤਰਦੀਆਂ ਨੇ, ਪਰੰਤੂ ਐਸੀ ਕੋਈ ਇੰਸਟਰਕਸ਼ਨ ਬਿਲਕੁਲ ਨਹੀਂ। ਇਹ ਮਾਮਲਾ ਤੁਸੀਂ ਅੱਜ ਧਿਆਨ 'ਚ ਲਿਆਤਾ ਹੈ। ਜਦੋਂ ਹੀ ਸਾਡੇ ਕੋਲ ਕੋਈ ਐਸੀ ਕੋਈ ਰਿਟਨ ਕੰਪਲੇਂਟ ਆਉਂਦੀ ਹੈ ਕਿ ਸਾਡੇ ਕਿਸੇ EMPLOYEE ਨੇ ਇਸ ਤਰੀਕੇ ਦੀ ਫਾਲਸ ਸਟੇਟਮੈਂਟ ਦਿੱਤੀ ਹੈ, ਤਾਂ ਅਸੀਂ ਉਹਦੇ ਉਹਨੂੰ ਜ਼ਰੂਰ ਪੜਤਾਲ ਕਰਾਂਗੇ ਵੀ ਉਹਨਾਂ ਨੇ ਇਸ ਸਟੇਟਮੈਂਟ ਦਿੱਤੀ ਹੈ ਤਾਂ ਉਹਦਾ ਕੀ ਵਜ਼ਨ ਹੈ, ਕਿਸ ਨੇ ਉਸ ਨੂੰ ਇਸ ਤਰੀਕੇ ਦੀ ਇੰਸਟਰਕਸ਼ਨ ਦਿੱਤੀ ਹੈ, ਫਿਰ ਅਸੀਂ ਉਹਦੇ ਖਿਲਾਫ ਕੋਈ ਐਕਸ਼ਨ ਵੀ ਲਵਾਂਗੇ।
ਆਡੀਓ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਕੇਜਰੀਵਾਲ ਦੀਆਂ ਜਾਂ ਭਗਵੰਤ ਮਾਨ ਦੀਆਂ ਜਿਹੜੀਆਂ ਉਤਾਰੀਆਂ ਗਈਆਂ, ਉਹ ਕਿਉਂ ਉਤਾਰਨੀਆਂ ਨਹੀਂ ਸੀਗੀਆਂ ਜੀ।
ਨਹੀਂ, ਦੇਖੋ, ਮੈਂ ਬੜਾ ਸਪੈਸੀਫਿਕ ਇਹਦੇ ਵਿੱਚ ਤੁਹਾਨੂੰ ਬੇਨਤੀ ਕਰ ਰਿਹਾ ਕਿ ਸਾਡੇ ਦਫ਼ਤਰ ਵੱਲੋਂ ਕੋਈ ਐਸੀ ਇੰਸਟਰਕਸ਼ਨ ਨਹੀਂ ਹੈਗੀ। ਸਿਰਫ ਜਿਹੜੀਆਂ ਡੀਪੀਆਰ ਵੱਲੋਂ ਅਪਰੂਵਡ ਲੱਗੀਆਂ ਹੈਗੀਆਂ ਤੇ ਜਾਂ ਫਿਰ ਜਿਹੜੀ ਕਮੇਟੀ ਵੱਲੋਂ ਆਥੋਰਾਈਜ਼ਡ ਹੋ ਕੇ ਲੱਗੀਆਂ ਹੈਗੀਆਂ, ਉਹ ਨਹੀਂ ਉਤਾਰਨੀਆਂ। ਦੂਸਰੀਆਂ ਜਿਹੜੀਆਂ ਹੈਗੀਆਂ ਨੇ, ਉਹ ਅਸੀਂ ਉਤਾਰਨੀਆਂ। ਜਦੋਂ ਇੱਕ ਮਾਰਕੀਟ ਜਾਂ ਇੱਕ ਬਾਜ਼ਾਰ ਨੂੰ ਅਸੀਂ ਚੁਣਦੇ ਹਾਂ, ਫਿਰ ਉਹਦੇ 'ਚ ਮਿਕਸ ਅਸੀਂ ਨਹੀਂ ਦੇਖਦੇ ਹੈਗੇ ਵੀ ਉਹ ਕਿਹੜੀ ਪਾਰਟੀ ਦੀਆਂ ਨੇ ਜਾਂ ਫਿਰ ਉਹ ਕਿਹੜੇ ਕਮਰਸ਼ੀਅਲ ਅਦਾਰੇ ਦੀਆਂ ਨੇ, ਉਹ ਸਾਰੀਆਂ ਉਤਰਦੀਆਂ ਨੇ। ਜੇ ਕਿਸੇ ਕਰਮਚਾਰੀ ਨੇ ਇਸ ਤਰੀਕੇ ਦੀ ਕੋਈ ਰਿਕਾਰਡਿੰਗ ਹੈ, ਕੋਈ ਇਸ ਤਰੀਕੇ ਦੀ ਗਲਤ ਬਿਆਨਬਾਜ਼ੀ ਕੀਤੀ ਹੈ ਉਸਨੇ, ਤਾਂ ਸਾਡੇ ਕੋਲ ਜਦੋਂ ਹੀ ਨੋਟਿਸ 'ਚ ਆਊਗਾ ਉਹ ਕਿ ਅਸੀਂ ਉਸਦੇ ਉਸ ਨੂੰ ਇਸ ਦੀ ਇਨਕੁਆਇਰੀ ਕਰਾਵਾਂਗੇ ਕਿ ਹਾਂ ਬਈ, ਤੈਨੂੰ ਕਿਸ ਨੇ ਇੰਸਟਰਕਸ਼ਨ ਇਸ ਤਰੀਕੇ ਦੀ ਦਿੱਤੀ ਸੀ, ਤਾਂ ਜ਼ਰੂਰ ਉਹਦੀ ਪੜਤਾਲ ਕਰਾਂਗੇ।